ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਬੜੀ ਵਧੀਆ ਵੀਡੀਓ ਲੈ ਕੇ ਆਇਆ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੋਸਤੋ, ਅੱਜ ਦੇ ਜ਼ਮਾਨੇ 'ਚ ਲੋਕ ਜੈਲਸ ਬਹੁਤ ਕਰਦੇ ਆ, ਹਨਾ? ਤੇ ਯਾਨੀ ਕਿ ਕਿਸੇ ਨੂੰ ਕਿਸੇ ਤੋਂ ਜੈਲਸ ਹੋ ਜਾਂਦੇ, ਕਿਸੇ ਨੂੰ ਕਿਸੇ ਵੀ ਚੀਜ਼ ਨੂੰ ਲੈ ਕੇ, ਹਨਾ? ਚਾਹੇ ਤੁਹਾਡੇ ਕੱਪੜਿਆਂ ਨੂੰ ਲੈ ਕੇ ਹੋ ਜਾਵੇ ਵੀ ਇਹ ਕਿਹੋ ਜਿਹੇ ਕੱਪੜੇ ਪਾਉਂਦਾ, ਜਾਂ ਤੁਹਾਡੀ ਸਕਸੈਸ ਨੂੰ ਲੈ ਕੇ ਹੋ ਜਾਵੇ, ਹਨਾ, ਵੀ ਇਹ ਕਾਮਯਾਬ ਹੋ ਰਿਹਾ ਵਾ। ਕੋਈ ਵੀ ਚੀਜ਼ ਹੋ ਸਕਦੀ ਹੈ, ਹਨਾ, ਵੀ ਜਿਹੜਾ ਬੰਦਾ ਤੁਹਾਡੇ ਤੋਂ ਜੈਲਸ ਕਰਨ ਲੱਗ ਜਾਂਦਾ। ਸੋ ਮੈਂ ਇੱਕ ਗੱਲ ਕਹੂੰਗਾ ਵੀ ਜਿਹੜੇ ਬੰਦੇ ਜੈਲਸ ਕਰਦੇ ਆ ਤੁਹਾਡੇ ਤੋਂ, ਹਨਾ, ਉਹਨਾਂ ਨੂੰ ਨਫ਼ਰਤ ਨਾ ਕਰਿਆ ਕਰੋ, ਹੇਟ ਨਾ ਕਰਿਆ ਕਰੋ, ਹਨਾ। ਹੁਣ ਕਹੋਗੇ ਵੀ ਇਹ ਹੇਟ ਕਿਉਂ ਨਾ ਕਰੀਏ, ਕਿਉਂਕਿ ਉਹ ਸਾਥੋਂ ਜਲਦਾ ਸੀ, ਕਿਉਂ ਨਾ ਉਹਨੂੰ ਕਰੀਏ, ਹਨਾ? ਤੇ ਹੇਟ ਤਾਂ ਨਾ ਕਰਿਆ ਕਰੋ ਕਿਉਂਕਿ ਉਹ ਬੰਦਾ ਜਿਹੜਾ ਜੈਲਸ ਕਰਦਾ ਤੁਹਾਡੇ ਤੋਂ ਨਾ, ਉਹ ਖੁਦ ਇਸ ਚੀਜ਼ ਨੂੰ ਮੰਨਦਾ ਆ ਵੀ ਤੁਸੀਂ ਕਿਸੇ ਨਾ ਕਿਸੇ ਚੀਜ਼ ਵਿੱਚ ਉਹਦੇ ਨਾਲੋਂ ਬਹੁਤ ਅੱਗੇ ਹੋ, ਬਹੁਤ ਬਿਹਤਰ ਹੋ, ਠੀਕ ਆ ਨਾ? ਕਿਉਂਕਿ ਉਹ ਆਪਣੇ ਆਪ ਹੀ ਆਪਣੇ ਆਪ ਨੂੰ ਥੱਲੇ ਨੀਵਾਂ ਦਿਖਾ ਲੈਂਦਾ ਇਸ ਚੀਜ਼ ਦੇ ਵਿੱਚ। ਸੋ ਕਦੇ ਵੀ ਕਿਸੇ ਨਾਲ ਜਿਹੜਾ ਬੰਦਾ ਜੈਲਸ ਕਰਦਾ, ਉਹਨਾਂ ਕਦੇ ਵੀ ਹੇਟ ਨਾ ਕਰੋ। ਉਹਨੂੰ ਕਹੋ ਠੀਕ ਆ, ਤੂੰ ਖੁਸ਼ ਰਹਿ ਭਰਾਵਾ, ਅਸੀਂ ਜਿੱਦਾਂ ਉੱਦਾਂ, ਤੂੰ ਜਿੱਦਾਂ ਉੱਦਾਂ। ਸੋ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much.